ਕੰਘਾ ਦਿਆ ਕਰੋ, ਕੰਘਾ ਮਾਰਿਆ ਕਰੋ ਸਿਰ। ਠੰਡ ਲੱਗਦੀ ਆ ਭਾਈ। ਗੁੱਡ ਮਾਰਨਿੰਗ ਹੋ ਗਈ, ਨਵਾਂ Vlog ਆ ਗਿਆ। ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਚੱਲ 7 ਵਜੇ ਟਿਊਸ਼ਨ ਜਾਣਾ ਅੱਜ।
ਹਾਏ ਜਾਨ।
ਗੁੰਨੂ ਉੱਠਦੀ ਨਹੀਂ ਪਈ। ਗੁੰਨੂ ਨੇ ਟਿਊਸ਼ਨ ਜਾਣਾਗਾ, ਟਿਊਸ਼ਨ ਜਾਣਾਗਾ, ਟਿਊਸ਼ਨ ਜਾਣਾਗਾ।
ਠੰਡ ਲੱਗਦੀ ਹੈ।
ਠੰਡ ਨਹੀਂ ਲੱਗਦੀ?
ਲੱਗਦੀ ਹੈ।
ਦੇਖ, ਮੈਂ ਸਵੇਰ 5 ਵਜੇ ਉੱਠ ਕੇ ਹੀਟਰ ਚਲਾਤਾ ਤੇਰੇ ਹੱਥ ਤੇ। ਆਜਾ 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 ਭੱਜ ਕੇ, ਆਪਾਂ ਦੋਵੇਂ ਹੀ ਉੱਠੇ ਹੋਏ। ਆਜਾ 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 ਆਜਾ।
ਚਲੋ।
ਦੇਖੋ, ਉੱਠ ਗਈ ਨਾ। ਠੰਡ ਲੱਗਦੀ ਹੈ, ਠੰਡ ਲੱਗਦੀ ਹੈ। ਜਲਦੀ ਮੁੜ ਆਏਗਾ ਫਿਰ ਟਿਊਸ਼ਨ ਤੋਂ, ਸਾਰਾ ਦਿਨ ਘਰੇ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ।
ਹੋ ਗਿਆ ਸੀਗਾ।
ਕਿਹਨੇ ਕਰਤਾ ਸੀ?
ਪਾਪਾ ਨੇ। ਪਾਪਾ ਨੇ, ਬਸ ਪਾਪਾ ਨੇ ਪਤਾ ਕਿਵੇਂ ਕੀਤਾ? ਗੋ ਸੌਰੀ, ਗੁੱਡ ਮਾਰਨਿੰਗ।
ਫਿਰ ਕੀ ਜੇ ਦੋ ਵਾਰੀ ਹੋ ਗਿਆ ਤਾਂ।
ਹਾਂ।
ਗੁੰਨੂ ਉੱਠ ਗਈ ਹੈ। ਗੁੰਨੂ ਤਾਂ ਚੱਲ ਰਿਹਾ ਬ੍ਰੇਕਫਾਸਟ।
ਬ੍ਰੇਕਫਾਸਟ ਦੇ ਵਿੱਚ ਬਿਸਕਟ, ਦੁੱਧ।
ਗੁੰਨੂ ਅੱਜ ਜਲਦੀ, ਸੈਬੂ ਹਜੇ ਸੁੱਤਾ ਪਿਆ, ਗੁੰਨੂ ਅੱਜ ਜਲਦੀ ਤਾਂ ਉੱਠ ਗਈ।
7 ਵਜੇ ਟਿਊਸ਼ਨ ਜਾਣਾ ਮੈਂ।
7 ਵਜੇ? ਓ ਮਾਈ ਗॉड।
ਗੁੰਨੂ ਦਾ ਗਾਣਾ ਦਿਖਾ ਦਿਓ ਡਿਸਕ੍ਰਿਪਸ਼ਨ 'ਚ ਪਾਵਾਂਗੇ ਜਿਹਨੇ ਨਹੀਂ ਦੇਖਿਆ।
ਠੀਕ ਹੈ, ਤੇ ਗੁੰਨੂ ਹੋ ਰਹੀ ਹੈ ਰੈਡੀ, ਆ ਕੇ ਕਰੂਗੀ ਬ੍ਰੇਕਫਾਸਟ। ਦੁੱਧ ਪੀ ਕੇ ਚੱਲੀ ਆ ਟਿਊਸ਼ਨ ਪੜ੍ਹ ਕੇ ਆ ਕੇ।
ਇਹ ਪਤਾ ਕੀ, ਇਹਨਾਂ ਨੇ ਮੈਨੂੰ ਫਰੀ ਚ ਨਹੀਂ ਦਿੱਤਾ। ਮੈਂ ਇਹਦੇ 500 ਰੁਪਈਆ, ਇਹਦੇ 100, ਇਹਦੇ 100, ਨਹੀਂ ਨਹੀਂ, ਇਹਦੇ 200, ਠੀਕ ਹੈ, 300, 500।
500। ਤੇ ਇਹ ਆ ਜੀ ਗੁੰਨੂ ਦਾ ਗਾਣਾ, ਆਪਾਂ ਅੱਜ ਡਿਸਕ੍ਰਿਪਸ਼ਨ ਚ ਪਾਵਾਂਗੇ ਤੇ ਸਾਰੇ ਜਾਣੇ ਜ਼ਰੂਰ ਦੇਖਿਓ ਗੁੰਨੂ ਦਾ ਗਾਣਾ
ਸੱਚੀਆਂ ਗੱਲਾਂ।
ਪੀਟੀਸੀ ਰੈਕੋਰਡਸ ਤੇ, ਪੀਟੀਸੀ ਪੰਜਾਬੀ ਤੇ।
ਪੀਟੀਸੀ ਪੰਜਾਬੀ ਤੇ। ਓਕੇ ਜੀ,
ਰੈਕਟਸ।
ਜਿਨ੍ਹਾਂ ਨੇ ਨਹੀਂ ਦੇਖਿਆ ਆਇਆ ਤਾਂ ਪਹਿਲਾਂ ਦਾ ਹੈਗਾ, ਜਿਹੜੇ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜੇ ਆ, ਉਹ ਜ਼ਰੂਰ ਦੇਖਣ।
ਹਾਂਜੀ।
ਤੁਸੀਂ ਕੱਲ ਰੀਲ ਦੇਖੀ ਹੋਣੀ ਆ ਸ਼ੂਟਿੰਗ ਕਰਦੀ ਦੀ, ਤਾਂ ਅੱਜ ਗਾਣਾ ਵੀ ਜ਼ਰੂਰ ਦੇਖਿਓ। ਠੀਕ ਹੈ ਜੀ। ਬੋਦੇ ਵਾਲੀ ਕੁੜੀ ਦੁੱਧ ਪੀ ਲੈ।
ਪੀਣਾ।
ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਣਹਾਰ ਵਸਈਐ, ਤੂੰ ਹੀ ਹੈ।
ਚਲੋ ਰੈਡੀ ਹੋ ਗਈ, ਪੈਕ ਹੋ ਰਹੀ ਹੈ ਪੈਕ ਕੁੜੀ ਸਾਡੀ। ਉਹਦਾ ਜਨਾਬ ਜੀ ਦੀ ਕੀ ਠੰਡਾ ਠੰਡਾ। ਬਾਹਰ ਦੇਖੀਏ, ਧੁੰਦ ਚਲੀ ਗਈ। ਓ ਮਾਈ ਗੋਡ, ਧੁੰਦ, ਹਵਾ ਵੀ ਚੱਲ ਰਹੀ ਹੈ ਧੁੰਦ ਦੇ ਨਾਲ ਨਾਲ। ਦੇਖੋ ਪਤੰਗੀਆਂ ਹਿੱਲੀ ਜਾਂਦੀਆਂ, ਤੁਹਾਨੂੰ ਪਤਾ ਲੱਗਦਾ ਹੋਊਗਾ ਸਾਡੀਆਂ ਪਤੰਗੀਆਂ। ਉਹ ਆਂਟੀ ਦੇ ਵਾਲ ਵੀ ਉੱਡ ਰਹੇ ਆ, ਉਹ ਜਾ ਰਹੀ ਹੈ ਕਿਵੇਂ ਟੌਰ ਕੱਢ ਕੇ ਕੁੜੀ, ਨਵਾਂ ਨਵਾਂ ਜੋਸ਼ ਆ। ਆ ਸਾਡੀ ਗੁੱਡਾ ਰਾਣੀ ਵੀ ਚੱਲੀ। ਬਾਏ ਗੁੱਡੂ।
ਬਾਏ ਮੰਮਾ।
ਕਿੰਨੇ ਵਜੇ ਆਏਗਾ?
ਪਤਾ ਨਹੀਂ, ਜਦੋਂ ਮੈਮ ਟਿਊਸ਼ਨ ਜਾਣਗੇ ਉਸ ਤੋਂ ਪਹਿਲਾਂ ਪਹਿਲਾਂ।
ਪਾਕਟ 'ਚ ਪਾ ਲਾ ਹੱਥ ਇੱਕ ਵਾਰੀ। ਸ਼ਾਲ ਤਾਂ ਵਿੱਚ ਲਪੇਟ ਲਿਆ ਗੁੰਨੂ ਨੇ, ਨਵਾਂ ਸਟਾਲ ਲਿਆ ਆਪਦਾ। ਚਲ ਬਾਏ, ਭੱਜ ਭੱਜ, ਤਰੇਲ ਡਿੱਗੀ ਜਾਂਦੀ ਹੈ ਮੀਂਹ ਵਾਂਗੂ।
ਬਾਏ।
ਪਾ ਲਿਆ ਕਿੱਟ ਪਾ ਲਈ?
ਕਿੱਟ ਦੀ ਲੋੜ ਨਹੀਂ, ਮੇਰੇ ਕੋਲ ਹੈਗੇ ਹੋਏ ਪਏ।
ਫਿਰ ਕਿੱਟ ਤਾਂ ਕਿੱਥੇ ਰੱਖਤਾ?
ਕਿੱਟ ਉੱਥੇ ਪਈ ਆ, ਖਾਲੀ ਕਿੱਟ।
ਕਰਕੇ ਆਈ ਸਾਰਾ ਜਲਦੀ ਜਲਦੀ।
ਮੰਮਾ ਕੋਕੋ।
ਉਹ ਥੋੜੀ ਠੰਡ ਚ ਆਊਗਾ।
ਨਹੀਂ, ਸੁਸੂ ਕਰਨ ਆਈ ਜਾਂਦੀ।
ਹਾਏ, ਇੰਨੀ ਠੰਡ ਚ। ਚੱਲ ਬਾਏ,
ਬਾਏ, ਉੱਪਰ ਆ ਕੇ ਬਾਏ ਕਰ ਦੋ। ਠੀਕ ਹੈ,
ਜਲਦੀ ਜਾ, ਮੈਂ ਠਰ ਜੂੰਗਾ।
Okay bye.
Coco ਵੀ ਦਿਖ ਗਈ ਉਹਨੂੰ, ਦਿਖਦੀ ਹੈ ਕੋਕੋ? ਉਹ ਫਿਰਦੀ, ਕਹਿੰਦੀ ਸੁਸੂ ਕਰਨ ਆਈ ਹੋਣੀ ਹੈ। ਕੋਕੋ 'ਚ ਹੀ ਧਿਆਨ ਹੋਊਗਾ ਹੁਣ ਉਹਦਾ ਜਾਂਦੀ ਦਾ।
ਧੂੰਆਂ ਧੂਈ ਹੋਈ ਪਈ ਆ, ਕਹਿੰਦੇ ਧੂੰਆਂ ਧੂਣੀ ਹੋਈ ਪਈ ਐ ਕਮਰੇ 'ਚ।
ਉਹ ਵੀ ਕਮਰੇ ਇਨ ਦਾ ਰੂਮ ਕਰਤਾ ਸੈਬੂ ਨੇ ਪਾਪਾ ਛੱਡ
ਬਾਹਰ ਠੰਡ ਬਹੁਤ ਆ, ਧੁੰਦ ਬਹੁਤ ਆ। ਬਾਹਰ ਕੋਈ ਆਇਆ ਸੀ ਸਮਾਨ ਦੇਣ, ਉਹ ਆਇਆ ਸੀ ਪਿੰਡੋਂ ਰਾਮਪੁਰੇ ਤੋਂ, ਤੇ ਭਾਈ ਸਾਰਾ ਗਿੱਲਾ ਹੋਇਆ ਪਿਆ ਸੀਗਾ,
ਕਿਹੜਾ ਬਾਰਾ ਬੁਈ?
ਤੇ ਮੀਂਹ ਵਾਂਗੂ ਡਿੱਗੀ ਜਾਂਦੀ ਹੈ ਦਰਿਆ।
ਮੀਂਹ ਵਾਂਗੂ ਪੂਰਾ ਭਿੱਜਿਆ ਫਿਰਦਾ ਸੀ, ਮੂੰਹ ਤੌਲੀਆ ਉਹਦਾ, ਮਫਰਲ ਵਗੈਰਾ, ਦਸਤਾਨੇ,
ਕਿੱਡਾ ਔਖਾ ਮੋਟਰਸਾਈਕਲ ਤੇ ਆਉਣਾ।
ਕੌਣ
ਲਿਫਾਫਾ ਦੇ ਕੇ ਗਿਆ, ਲਿਫਾਫਾ ਵੀ ਗਿੱਲਾ ਹੋਇਆ ਪਿਆ ਸੀ, ਦੇਖ ਲਓ।
ਕੌਣ ਪਾਪਾ?
ਲੱਖੇ ਵੀਰੇ ਦਾ ਸਮਾਨ ਸੀ ਪੁੱਤ, ਉਹ ਕੋਈ ਲੈ ਕੇ ਜਾਊਗਾ, ਉਹਨਾਂ ਨੇ ਆਪਣੇ ਘਰੇ ਫੜਾ ਕੇ ਗਿਆ ਸਮਾਨ। ਸ਼ੈਬੂ ਦੀ ਗੁੱਡ ਮਾਰਨਿੰਗ ਹੋ ਗਈ ਦੁੱਧ ਨਾਲ, ਤੇ ਇਸ ਤੋਂ ਬਾਅਦ ਇਸ ਦੀ ਕਲਾਸ ਚੱਲਣੀ ਹੈ।
ਮੂੰਹ ਚ ਬਾਪ ਪਾਈ ਜਾਂਦਾ।
ਗੁਰੂ ਦੀਦੀ ਨੂੰ ਮਿਲਿਆ ਨਹੀਂ ਅੱਜ ਤੋਂ,
ਪਤਾ ਨਹੀਂ ਕਿੱਧਰ ਗਈ।
ਪਤਾ ਨਹੀਂ ਕਿੱਥੇ ਗਈ, ਜੀ ਨਹੀਂ ਲੱਗਦਾ। ਹਾਏ ਹਾਏ ਹਾਏ, ਬਹਿਣਾ ਤਾਂ ਇਕੱਠਿਆਂ ਨੇ ਹੈ ਨਹੀਂ, ਬਸ ਲੜਨਾ ਹੀ ਹੁੰਦਾ, ਤਾਂ ਹੀ ਨਹੀਂ ਜੀ ਲੱਗਦਾ ਭੈਣ ਭਰਾਵਾਂ ਦਾ।
ਸ਼ਾਂਤ ਸ਼ਾਂਤ ਬੈਠਾ ਜਦੋਂ ਦਾ ਉੱਠਿਆ ਨਹੀਂ ਹੁਣ ਨੂੰ ਤਾਂ
ਬਸ ਆ ਜਾਊਗੇ, ਉਹ ਇਹਨੂੰ ਇੱਧਰ ਲੈ ਜਾਊਗੇ, ਉਹ ਇਹਨੂੰ ਇੱਧਰ ਲੈ ਜਾਊਗਾ, ਬਸ ਇੱਧਰ ਉੱਧਰ ਹੀ ਤੁਰੇ ਰਹਿੰਦੇ ਆ। ਆ ਵੀ ਗਈ ਭੂਤਨੀ, ਆ ਗਈ,
ਹੈਲੋ, ਮੇਰੇ ਮੈਚ ਫੁੱਲ ਆਏ ਨੇ। ਸਿੰਪਲ ਇੰਟਰਸਟ ਚੈਪਟਰ ਐਕਸੀਲੈਂਟ।
ਨਕਲ ਮਾਰ ਕੇ ਕਰਕੇ ਆਉਂਦੀ ਹੈ।
ਝੂਠ, ਸਰ ਬੈਠੇ ਸੀਗੇ ਮੇਰੇ ਨਾਲ।
ਚੁੱਪ, ਉਹਦੀ ਕਲਾਸ ਲੱਗੀ ਜਾਂਦੀ।
ਗਾਇਸ, ਸਾਡੇ ਘਰੇ ਕੋਕੋ ਆ ਗਈ, ਦੇਖੋ, ਗੇਟ ਖੋਲੋ।
ਬਾਹਰ ਜਾ ਕੇ ਦਿਖਾ ਦੇ ਹੁਣ ਡੱਕੀ ਹੁੰਦੀ ਹੈ।
ਨਹੀਂ, ਉਹ ਡੰਡੀ ਵੱਡੂ।
ਕੀ ਹੋ ਗਿਆ ਕੋਕੋ? ਕੀ ਹੋ ਗਿਆ? ਕੀ ਹੋ ਗਿਆ?
ਇਹ ਦੇਖੋ ਗਾਇਸ, ਪਤਾ ਨਹੀਂ ਉਹਨੇ ਐਵੇਂ ਧੱਕਾ ਮਾਰਦੀ ਹੈ।
ਇਹ ਆਪੇ ਕਿਵੇਂ ਆ ਗਈ ਖੁੱਲ ਕੇ? ਆ ਜਾ ਬਾਹਰ।
ਗੁੰਨੂ ਡਰੀ ਵੀ ਜਾਂਦੀ ਹੈ, ਚਿਪਸ ਖਾਣ ਲੱਗ ਗਈ।
ਉਹਨੂੰ ਅੰਕਲ ਹੋਰਾਂ ਨੂੰ ਕਹਿ ਦੋ।
ਏ ਕੋਕੋ, ਤੂੰ ਆਪੇ ਕਿਵੇਂ ਆ ਗਈ? ਅੱਜ ਦੀ ਰੱਸੀ ਵੀ ਲਾਈ ਹੋਈ ਹੈ।
ਕਾਕਾ ਹੋਰ ਉਹ ਨਾ ਖੁੱਲਾ ਛੱਡਤਾ ਹੁਣ। ਖਾ।
ਜਾਂ ਦੱਸਿਆ ਉਹਨਾਂ ਨੂੰ। ਕੋਕੋ ਆ ਦੇਖੋ ਕਿੱਧਰ ਘੁੰਮਦੀ ਫਿਰਦੀ ਹੈ, ਕਿੱਧਰ ਫਿਰਦੀ ਹੈ, ਕਿੱਧਰ ਫਿਰਦੀ ਹੈ। ਉਹ ਤਾਂ ਸੋਹਣੀ ਆ ਭਾਲੂ ਜੀ, ਪਰ ਸਾਹਮਣੇ ਔਖੀ ਆ ਨਾ। ਕਿੱਡੀ ਬੋਲੋ ਬੋਲੋ ਹੋਊਗੀ ਨਾ ਚੱਕਣ ਚ। ਗੁੰਨੂ ਹੋਰੀ ਸੱਦਣ ਗਏ ਨਾ। ਨੋ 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 ਕੋਕੋ ਨੋ ਕੋਕੋ। ਗੁੰਨੂ ਹੋਰੀ ਉਹਨਾਂ ਨੂੰ ਕਹਿਣ ਗਏ ਆ ਕਿ ਲੈ ਜਾਓ। ਕੋਕੋ, ਏ ਕੋਕੋ ਖਾ ਜਾ। Masti ਫਿਰਦੀ ਆ ਖੁੱਲੀ, ਪੈਰ ਲਵੇੜ ਲਏ ਉਹਨੇ ਸਾਰੇ।
ਕੋਕੋ ਆ ਗਈ ਗਾਇਸ, ਕੋਕੋ ਮੈਨੂੰ ਬਹੁਤ ਪਿਆਰ ਕਰਦੀ ਹੈ। ਹੈਲੋ, ਤਾਂ ਕਰਕੇ ਮੈਂ ਵੀ ਹਲੇ ਮੰਮੀ ਕਿਵੇਂ ਕੋਕੋ
ਮੇਰੇ ਮੈਨੂੰ ਕਿ ਧੱਕੇ ਮਾਰੀ ਜਾਂਦੀ ਹੈ, ਧਨੀਆ ਖਰਾਬ ਕਰ।
ਕੋਕੋ ਇੱਧਰ ਆ ਜਾ।
ਅੱਜ ਮੈਂ ਅੱਕ ਗਿਆ ਰਸੋਈ 'ਚ, ਖਿਜ ਆ ਗਈ ਮੈਨੂੰ ਖਿਜ। ਮੇਰਾ ਘਿਓ ਹੀ ਨਹੀਂ ਨਿਕਲਦਾ ਸੀ, ਮੱਖਣੀ ਬੇਕਾਰ।
ਗਾਇਸ, ਗਾਇਸ, ਅੱਜ ਸਾਡੇ ਘਰੇ ਕੋਕੋ ਆ ਗਈ ਭੱਜ ਕੇ।
ਤੇ ਗੁੰਨੂ ਨੇ ਪ੍ਰੋਮਿਸ ਕਰਤਾ ਕਿ ਅੱਜ ਤੋਂ ਬਾਅਦ ਮੈਂ ਤਾਂ ਕੁੱਤਾ ਨਹੀਂ ਰੱਖਣਾ ਕਹਿੰਦੀ।
ਨਹੀਂ ਰੱਖਣਾ ਕਹਿੰਦੇ ਕਿਉਂ?
ਹਾਂ ਹਾਂ,
ਪੱਗ ਰੱਖੂ ਮੈਂ।
ਸਾਰੇ ਐਂ ਕਰਦੇ ਆ, ਦੇਖ ਲਿਆ ਗੁੰਨੂ ਨੇ ਅੱਜ ਅੱਖੀ।
ਸਾਰੇ ਐਂ ਕਰਦੇ ਆ, ਉਹ ਵੀ ਤਾਂ ਪੋਟੀ ਕਰੂਗਾ, ਉਹ ਨਹੀਂ ਕਰੂਗਾ।
ਪੋਟੀ ਰਾਣੀ ਜੀ।
ਉੱਤੋਂ ਤੱਕ ਚੜਦਾ ਸੀ ਉਹ, ਛਾਲਾਂ ਮਾਰਦੇ, ਕਮਲੀ ਹੋ ਗਈ ਸੀ ਉਹ ਕਮਲੀ।
ਡਰ ਗਈ ਉਹ ਖੇਡ, ਉਹ ਨਾ ਖੁੱਲ ਗਈ, ਉਹ ਤਾਂ ਮਸਤ ਗਈ ਉਹ।
ਹੋਰ
ਨਹੀਂ, ਉਹ ਚੋੜ ਕਰਦੀ ਦਿੰਦੀ ਨੂੰ ਵੜਦੀ, ਉੱਪਰ ਚੜਨ ਦਾ ਮਜ਼ਾ ਆਉਂਦਾ ਉਹਨੂੰ।
ਇਹ ਵਾਲੀ ਆ ਜੀ ਰਾਈਸ ਅਸੀਂ ਬਣਾਉਂਦੇ India ਗੇਟ। ਮੇਰੀ ਸਿਸਟਰ ਨੇ ਪੁੱਛਿਆ ਸੀਗਾ ਕਿ ਤੁਸੀਂ ਦੱਸਿਓ ਕਿਹੜੀ ਰਾਈਸ ਬਣਾਉਣੀ ਆ, India ਗੇਟ।
ਕਿਹੜੇ ਸਿਸਟਰ?
ਐ ਮੈਂ ਖੋਲਣ ਲੱਗੀ ਸੀ ਪੈਕੇਟ। ਅੱਜ ਵੀ ਰਾਈਸ ਬਣ ਰਹੇ ਆ ਸੈਬੂ ਦੀ ਡਿਮਾਂਡ ਤੇ।
ਕਿਹੜੇ ਕਿਹੜੇ?
12 ਵੱਜ ਗਏ, ਅਜੇ ਰੋਟੀ ਨਹੀਂ ਖਾਧੀ।
ਹਾਂ ਬੋਇਲ
ਮੈਂ ਵੀ ਆ ਗਈ।
ਵਿਆਹ ਵਾਲਾ ਦਿਨ ਨੇੜੇ ਆ ਗਿਆ।
ਪੱਗ ਰੱਖਾਂਗੇ ਅਸੀਂ ਤਾਂ ਗਾਇਸ।
ਉਹ ਪੱਗ ਕੀ ਹੁੰਦਾ?
ਪੱਗ ਕਤੂਰੇ ਦਾ ਨਾਂ ਹੈ।
ਚਲੋ ਚਲੋ, ਆਵਾਜ਼ ਕਿੱਧਰ ਗਈ? ਪੰਛੀਆਂ ਕੇ ਨਾਮ ਲਿਖ ਲੈ, ਪਸ਼ੂਆਂ ਕੇ ਨਾਮ।
ਆਹ ਦੇਖ ਲਓ ਪੂਰਾ ਘਿਓ ਨਿਕਲਿਆ ਇੰਨੇ ਵੱਡੇ ਉਹਦੇ ਚੋਂ। ਅੱਜ ਤਾਂ ਮੈਂ ਅੱਕ ਗਿਆ। ਦੇਖੋ ਪਹਿਲਾਂ ਮੈਂ ਇਹਦੇ ਚੋਂ ਕੱਢਿਆ, ਖਲਾਰਾ ਵੀ ਪੈ ਗਿਆ, ਆ ਵੀ ਗੰਦਾ ਹੋ ਗਿਆ ਭਾਂਡਾ, ਇਹ ਜੱਗ ਮਿਕਸੀ ਵਾਲੇ ਜੱਗ 'ਚ ਤੇ ਬਲੈਂਡਰ ਨਾਲ। ਬਸ ਕਿਹੋ ਜਿਹਾ ਦਿਨ ਚੜਿਆ ਸੜਾ, ਸਾਰੇ ਕੰਮ ਬੇਕਾਰ ਸੁਬਹ ਸੁਬਹ ਹੀ।
ਹੈ ਹੈ
ਉੱਤੋਂ ਰਿੰਕੀ ਛੁੱਟੀ ਮਾਰ ਗਈ। ਮੈਂ ਨਹੀਂ ਬੋਲਦਾ ਕਿਸੇ ਨਾਲ ਵੀ, ਭਾਜੋ ਸਾਰੇ ਇੱਥੋਂ, ਨਹੀਂ ਅੱਜ ਕੁੱਟੂ ਤੁਹਾਨੂੰ।
ਹਾਂ, ਮੈਂ ਕੀ ਕੀਤਾ?
ਹੋਰ ਕੀ,
ਇਹ ਤਾਂ ਪੜ੍ਹ ਕੇ ਆਇਆ ਵਿਚਾਰਾ।
ਗੁੰਨੂ ਕਹਿੰਦੀ ਮੈਂ ਕੁੱਤਾ ਨਹੀਂ ਪਾਲਣਾ, ਮੈਂ ਪੋਟੀ ਨਹੀਂ ਸਾਫ਼ ਕਰਨੀ ਉਹਦੀ।
ਕਿਉਂ ਨਹੀਂ ਕਰਨੀਗੀ? ਭਰਨੀ ਪਊਗੀ।
ਗੁੰਨੂ
ਦੇਖ ਲਓ ਸੂਰਜ ਦੇਵਤਾ ਜੀ ਵੀ ਨਹੀਂ ਨਿਕਲੇ ਹਜੇ ਤੱਕ। ਸੂਰਜ ਨੂੰ ਵੀ ਛੁੱਟੀ ਮਿਲ ਜਾਂਦੀ ਆ, ਆਪਦੀ ਮਰਜ਼ੀ ਨਾਲ ਛੁੱਟੀ ਕਰ ਲੈਂਦਾ ਨਾ। ਮੌਸਮ ਵੀ ਆਪਦੀ ਮਰਜ਼ੀ ਨਾਲ ਛੁੱਟੀਆਂ ਤੇ ਚਲਿਆ ਜਾਂਦਾ, ਜਦੋਂ ਜੀ ਕਰਦਾ ਗਰਮੀ, ਜਦੋਂ ਜੀ ਕਰਦਾ ਜੇ। ਇੱਕ ਮੈਨੂੰ ਕਦੋਂ ਛੁੱਟੀ ਮਿਲੂਗੀ? ਮੈਨੂੰ ਵੀ ਛੁੱਟੀ ਚਾਹੀਦੀ ਆ ਕੰਮ ਤੋਂ।
ਕਰ ਲਓ ਛੁੱਟੀ, ਤੁਸੀਂ ਕਰਦੇ ਹੀ ਨਹੀਂ।
ਕੌਣ ਕਰੂਗਾ ਕੰਮ ਮੇਰਾ? ਮੈਨੂੰ ਵੀ ਛੁੱਟੀ ਚਾਹੀਦੀ ਆ, ਮੈਨੂੰ ਵੀ ਛੁੱਟੀ ਚਾਹੀਦੀ ਆ। ਸਾਰੇ ਆਪਦੀ ਮਰਜ਼ੀ ਨਾਲ ਛੁੱਟੀ ਕਰਦੇ ਆ। ਸੂਰਜ ਵੀ ਛੁੱਟੀ ਤੇ ਗਿਆ ਹੋਇਆਗਾ,
ਸਾਡੀ ਵੀ ਛੁੱਟੀ ਆ ਗਈ।
ਝਾੜੂ ਮੈਂ ਮਾਰ ਦਿੰਦਾ,
ਉਦੋਂ ਰਿੰਕੀ ਵੀ ਛੁੱਟੀ ਮਾਰ ਗਈ ਅੱਜ।
ਝਾੜੂ ਮੈਂ ਮਾਰ ਦਿੰਦਾ।
ਮੈਨੂੰ ਵੀ ਛੁੱਟੀ ਚਾਹੀਦੀ ਆ, ਬਸ ਇਨਸਾਫ ਚਾਹੀਦਾ ਮੈਨੂੰ, ਇਨਸਾਫ।
ਮੰਮੀ, ਅਸੀਂ ਵੀ ਝਾੜੂ ਮਾਰ ਦਿੰਦੇ ਹਾਂ।
12 ਵੱਜ ਗਏ, ਹਜੇ ਤੱਕ ਮੇਰਾ ਰਸੋਈ ਦਾ ਕੰਮ ਹੀ ਨਹੀਂ ਨਿਬੜਿਆ। ਨਾਲੇ ਮੈਂ ਅੱਜ ਜਲਦੀ ਉੱਠ ਗਈ ਸੀ 8 ਵਜੇ, ਅੱਗੇ ਮੈਂ 10 ਵਜੇ ਉੱਠਦੀ ਆ।
ਲਓ ਬਈ ਮਿੱਤਰੋ, ਕਹਿੰਦੇ ਇੱਧਰ ਤਾਂ ਧੁੱਪ ਨਿਕਲਿਆ ਜੀ, ਸੂਰਜ ਦੇਵਤਾ ਜੀ ਆਓ ਸੀ। ਲਓ ਜੀ ਖੰਨੇ ਵਾਲਿਓ, ਧੁੱਪ ਭੇਜਤੀ ਤੁਹਾਡੇ ਵਾਸਤੇ। ਲਾਈਵ ਚੱਲੀ ਜਾਂਦਾ ਸੀ ਅੰਦਰ ਤੇ ਹੁਣ ਇਹ ਬਾਹਰ ਆ ਗਏ। ਸਿਰ 'ਚ ਵੱਜੂਗੀ, ਆਏ ਨਹੀਂ ਮਾਰਨੀ, ਸਿਰ 'ਚ ਵੱਜੂ, ਉਹਦੇ ਲੈਦਰ ਦੀ ਬੋਲ ਆ। ਧੋਤਾ ਸਾਰਾ, ਸਫਾਈ ਕੀਤੀ ਹੈ। ਹੌਲੀ ਓਏ, ਆਏ ਕੌਣ ਮਾਰਦਾ ਤੇਰੇ ਵਾਂਗੂ ਬੋਲ? ਕੁਰਸੀ ਟੁੱਟ ਜਾਊਗੀ ਲੈਦਰ ਦੀ ਬੋਲ ਨਾਲ, ਨਾਲੇ ਉਹਦੇ ਮੱਥੇ ਤੇ ਵੱਜੂਗੀ ਬੋਲ। ਆਰਾਮ ਨਾਲ ਸਿੱਟ ਬੋਲ, ਦੂਜੀ ਬੋਲ ਨਾਲ ਖੇਡੋ।
ਤੇਰੀ ਕੋਲੇ ਕੋਈ ਉਮਰ ਤਾਂ ਹੈ ਹੀ ਨਹੀਂ।
ਇਹ ਬੋਲ ਆਏ ਥੋੜਾ ਸਿੱਟਦੇ ਜਿਵੇਂ ਤੂੰ ਸਿੱਟਦਾ, ਉਹਦੇ ਸਿਰ ਤੇ ਵੱਜੂਗਾ ਤੇ ਕਿੱਥੇ ਵੱਜੂਗੀ। ਲਓ ਜੀ, ਸਬਜ਼ੀਆਂ ਲਿੱਤੀਆਂ ਜਾ ਰਹੀਆਂ, ਫਰੈਸ਼ ਵੈਜੀਟੇਬਲਸ।
ਇੱਕ ਮੇਰਾ ਧਨੀਆ, ਮੇਥੀ।
ਕੀ ਕਰਨ ਲੱਗੀ? ਮੇਥੇ ਕੀ ਕਰਨੇ?
ਆ ਮੇਥੀ ਦੀ ਸਬਜ਼ੀ ਬਣਾਉਣੀ ਹੈ। ਸਾਈਡ ਥੱਲੇ ਰੱਖ ਲੈ ਮੰਮਾ, ਮੇਥੀ ਦੀ ਸਬਜ਼ੀ ਬਣਾਉਣੀ ਹੈ।
ਕੌਣ ਕਹਿੰਦਾ? ਕੀ ਕਹਿੰਦੇ? ਮੇਥੇ ਨੂੰ ਕੀ ਕਰਨਾ ਫਿਰ ਆਪਾਂ? ਛਿੱਲਣਾ ਕਰ ਦੇਣੀ ਹੈ।
ਹੋਰ ਮੇਰੀ ਕਰਦਾ ਸੀ। This is my cut. ਇਹ ਮੇਰੀ ਆ ਦੇਖੋ, ਇਹਨੂੰ ਫੜ ਕੇ ਇਹਨੂੰ ਪਹਿਲਾਂ ਆ ਦੇਖੋ, ਪਹਿਲਾਂ ਇਹਨੂੰ ਐਵੇਂ ਐਵੇਂ ਲੈ ਲਿਆ ਹਨਾ, ਇਹਨੂੰ ਐਵੇਂ ਐਵੇਂ ਕਰਨਾ ਇਹਨੂੰ ਇਹਦੇ, ਠੀਕ ਹੈ।
ਇਹਦੇ ਨਾਲ ਕੀ ਕਰੇਗਾ?
ਪਹਿਲਾਂ ਇਹਨੂੰ ਕੱਢ ਲੈਣਾ ਸਾਰੇ, ਫਿਰ ਬਾਅਦ ਚੋਂ ਇਹਨੂੰ ਐਵੇਂ ਕੱਟਣਾ, ਕੱਟ ਕੇ ਫਿਰ ਉਹਦੇ ਵਿੱਚ ਪਾ ਦੇਣਾ।
ਕੌਣ ਕਹਿੰਦਾ?
ਮੇਰੀ ਟਿਊਸ਼ਨ ਵਾਲੀ ਮੈਡਮ ਨੇ ਕੀਤਾ ਹੈ ਨਾ।
ਗਾਇਸ, ਅਸੀਂ ਸਬਜ਼ੀਆਂ ਲੈਣਾ ਕਿਸੇ ਤੋਂ, ਉਹ ਧਨੀਏ ਦੇ ਨਾਲ ਫ੍ਰੀ ਮਿਰਚਾਂ ਦਿੰਦੇ ਐ।
ਸੈਬੂ ਨੂੰ ਦਿੰਦੇ ਆ ਇਕੱਲੇ।
ਮੈਂ ਤਾਂ ਖਾਂਦਾ ਹੀ ਨਹੀਂ।
ਸਾਹਿਬ ਖਾਂਦਾ ਨਹੀਂ, ਸਾਹਿਬ ਨੂੰ ਫ੍ਰੀ ਚ ਮਿਰਚਾਂ ਮਿਲ ਜਾਂਦੀਆਂ।
ਦੇਖੋ ਮੇਰਾ ਆਹ ਦੇਖੋ, ਇਹਦੇ ਪੈਰ ਵੀ ਆ ਗਏ। ਇਹਦੇ ਪੈਰ ਥੱਪੜ ਮਾਰੂ, ਪੈਰ ਤੋੜ ਦੂਗਾ ਤੇਰਾ।
ਓਏ
ਸੂਰਜ ਦੇਵਤਾ ਜੀ ਆ ਗਏ।
ਓਏ ਕਰ ਤੂੰ ਫੜਾਣਾ।
ਹੈਲੋ, ਉਹ ਦੇ ਦੇ ਕਰੀ, ਉਹ ਦਿੰਦਾ, ਉਹ ਦੇ ਦੇ ਦਿੰਦਾਗਾ ਜਦੋਂ ਉਹ
ਲੜ ਪਏ, ਲੜ ਪਏ, ਲੜ ਪਏ, ਲੜ ਪਏ। ਤਿੱਖੀ ਕਰਦਾ ਇਹ, ਲੜਦੇ ਆ। ਕੰਮ ਕਾਹਦਾ ਕਰਦੇ ਆ ਇਹ?
ਇੱਥੋਂ ਵੱਢ ਦੇ।
ਆਹ ਦੇਖ ਲਓ,
ਉਂਗਲ ਪਰੇ ਕਰ।
ਕੱਟੋ ਕੱਟੋ ਕੱਟੋ, ਪਰੌਂਠੇ ਖਾਣੇ ਆ ਮੂਲੀਆਂ ਵਾਲੇ ਕਹਿੰਦੇ।
ਹੈਂ, ਅਸੀਂ ਨਹੀਂ ਖਾਣੇ, ਸਾਡੀ ਤਾਂ ਭੁੱਖ ਮਿੱਟੀ ਪਈ ਹੈ।
ਦੁਪਹਿਰੇ ਮੰਗੋਗੇ ਕਿ ਹਨਾ ਤੇ
ਪਾਪਾ, ਸਾਰੇ ਅੱਗੇ ਵਾਲਾ ਕੱਟ ਦੇ ਮੈਂ।
ਥੋੜੇ ਥੋੜੇ ਕਰ। ਉਹ ਕੀ ਕਰਦੀ ਐ?
ਪਰੌਂਠੇ ਖਾਣੇ ਆ, ਇਹ ਨਹੀਂ ਪਤਾ ਕਦੋਂ ਖਾਣੇ ਆ, ਬਟ ਪਰੌਂਠੇ ਖਾਣੇ ਆ।
ਜਦੋਂ ਮਿਲ ਗਏ ਖਾ ਲਾਂਗੇ ਭਾਈ,
ਰਾਤ ਨੂੰ ਖਾਵਾਂਗੇ।
ਅੱਛਾ ਜੀ,
ਜਦੋਂ ਮਿਲ ਗਏ। ਅੱਜ ਤਾਂ ਬਣਿਆ ਪਿਆ ਨਾਸ਼ਤਾ ਰਾਤ ਦਾ।
ਹਾਂ, ਉਹ ਤਾਂ ਬਣਿਆ ਪਿਆ। ਪਾਪਾ, ਇਹਨੂੰ ਕੱਟ ਦੋ, ਇਹਦੀ ਲੱਤ ਨੂੰ ਕੱਟ ਦੋ।
ਗੁੰਨੂ ਦੇਖ ਲੋਗੇ, ਕੱਟ ਦਾ।
ਕੱਲ ਸਪੈਸ਼ਲ ਡੇ ਆ, ਕੱਲ ਨੂੰ ਮਿਲਣਾ।
ਇਹਦੀ ਲੱਤ, ਇਹ ਸਾਰੀ ਲੱਤ।
ਟਾਈਮ ਲੈਪਸ ਦਿਖਾਵਾਂ ਤੁਹਾਨੂੰ ਮੈਂ, ਟਾਈਮ ਲੈਪਸ ਕਰੋ ਇੰਜੋਏ ਸਾਡਾ ਟਾਈਮ ਲੈਪਸ ਮੋਸ਼ਨਸ ਦਿਖਾ ਗੁੰਨੂ ਫਿਰ ਹੁਣ।
ਪਾਪਾ ਨੂੰ ਵੀ ਸਾਫ਼ ਕਰ।
ਸਭ ਡਿੱਗ ਪਿਆ
ਰੁੜ ਗਿਆ ਧਨੀਏ
ਉਹ ਤੇਰੀ।
ਨਾ ਮੇਰੇ ਘਰ ਵਾਲਾ ਡਿੱਗ ਜੂ।
ਮੈਂ ਪਾਪਾ ਐਵੇਂ ਡਿੱਗ ਜਾ, ਮੈਂ ਤੈਨੂੰ ਫੜ ਕੇ ਰੱਖੂ, ਫੜ ਕੇ ਰੱਖੂ ਮੈਂ। ਓਏ ਬਾਬਾ ਜੀ, ਢੂਈ ਗਈ। ਫੜ ਕੇ ਰੱਖੂ ਪਾਪਾ, ਫੜ ਕੇ ਰੱਖੂ।
ਫਿਰ ਆ ਖੁੱਬੀ ਆਂਦਾ ਢੂਈ ਤੇ,
ਹੈਂ?
ਢੂਈ ਤੇ ਖੁੱਬਦਾ ਗਾ।
ਹੈਂ?
ਹਾਂ ਕੀ
ਹੈਂ? ਸੁੰਨੜ। ਹੈਂ? ਬੋਲਾ। ਹੈਂ? ਬੋਲਾ।
ਨਾ ਜੀ, ਮੈਂ ਤਾਂ ਇਕੱਲਾ ਰਹਿ ਗਿਆ, ਸਾਰੇ ਚਲੇ ਗਏ ਮੈਨੂੰ ਛੱਡ ਕੇ। ਦੇਖੋ ਸਾਰਾ ਮੈਦਾਨ ਖਾਲੀ ਹੋ ਗਿਆ ਨਾ, ਮੈਂ ਇਕੱਲਾ ਹੀ ਦੇਖੋ ਮੂਲੀਆਂ ਛਿੱਲੀ ਜਾਂਦਾ ਗਾ। ਸੁਬਾਹ ਚ ਤੇ ਛਿੱਲਦੇ ਐ, ਸੁਬਾਹ ਚ ਤੇ ਹੁਣ ਥੋੜਾ ਖਾਣੇ, ਹੁਣ ਤਾਂ ਜੀ ਰਾਜਮਾ ਚਾਵਲ ਖਾ ਕੇ ਹਟੇ ਐ। ਮੈਨੂੰ ਇਕੱਲੇ ਨੂੰ ਛੱਡ ਕੇ ਦੇਖ ਲਓ ਭਾਈ। ਫਿਰ ਅਕੈਡਮੀ ਦਾ ਟਾਈਮ ਹੋ ਜਾਣਾ ਨਾ, ਫਿਰ ਮੇਰੇ ਤੋਂ ਪਹਿਲਾਂ ਪਹਿਲਾਂ ਕੰਮ ਕਰਾ ਲੈਂਦੇ ਆ ਸਾਰੇ ਇਹ। ਕਿੰਨੇ ਮਤਲਬੀ ਲੋਕੀ ਆ, ਕਿੰਨੇ ਮਤਲਬੀ ਲੋਕੀ ਆ।
ਧੁੱਪੇ ਬਾਅਦ
Bapu ਹੱਸੀ ਜਾਂਦਾ। ਡੈਡੀ ਬੋਲੋ, ਬੋਲ ਕੇ ਦੱਸੋ। ਟੌਰ ਕੱਢ ਕੇ ਆ ਗਏ ਡੈਡੀ ਹੁਣ।
ਹੋਰ ਕੱਢ ਕੇ ਸਿਰ 'ਚ ਜੇ ਫੇਰੇ ਨਾ ਰੁਮਾਲ, ਫਿਰ ਦੇਖਿਓ ਕਰਾਂ
ਕੰਘਾ ਦਿਆ ਕਰੋ, ਕੰਘਾ ਮਾਰਿਆ ਕਰੋ ਸਿਰ ਤੇ।
ਤੇ ਸਾਹ ਦਾ ਲਵਾ ਕੇ।
ਸਾਰੇ ਚਲੇ ਗਏ, ਮੈਂ ਤੇ ਹੁਣ Bapu ਬਹਿ ਗਏ ਇਕੱਲੇ। Bapu ਨਾਲ ਗੱਲਾਂ ਮਾਰਦੇ ਆ।
ਉੱਧਰ ਪਾ ਲਓ। ਹਾਂਜੀ,
ਦਾਦੂ ਹੱਸੀ ਜਾਂਦੇ ਆ ਕਿ ਕੀ ਹੋ ਗਿਆ।
ਕੀ ਹੋ ਗਿਆ? ਕੀ ਹੋਇਆ? ਹੈਲੋ।
ਦੂਜੇ ਹੱਥ ਨਾਲ ਮਿਲਾਉਂਦੇ ਹੁੰਦੇ ਆ।
ਦੂਜੇ ਨਾਲ, ਦੂਜੇ ਨਾਲ, ਉੱਧਰ ਉੱਧਰ। ਦਾਦੂ ਵਿੱਚ ਜ਼ੋਰ ਹੈ।
ਵਾਧੂ ਜ਼ੋਰ ਆ ਦਾਦੂ ਚ, ਪੁਰਾਣੀਆਂ ਖੁਰਾਕਾਂ ਖਾਧੀਆਂ।
ਐਵੇਂ ਫੜ ਲਿਆ ਐਵੇਂ ਇੱਕਦਮ।
ਆਪੂ ਹੱਸੀ ਜਾਂਦਾ ਉੱਚੀ ਉੱਚੀ। ਆਪੂ ਖੁਸ਼ ਅੱਜ ਜਵਾਕਾਂ ਨਾਲ।
ਕੀ ਹੋ ਗਿਆ?
Bapu ਹੱਸੀ ਜਾਂਦਾ।
ਕਾਹਤੋਂ ਹਾਸਾ ਆ ਗਿਆ ਹੈ? ਲੈ, ਕਾਹਤੋਂ ਹਾਸਾ ਆ ਗਿਆ?
ਮੰਮੀ ਗੱਲ ਕਰ ਗਈ ਕੋਈ। ਮੰਮੀ ਤਾਂ ਤੁਹਾਨੂੰ ਪਤਾ ਹੀ ਆ।
ਜਰਾਬਾਂ ਪਾਉਣੀ ਹੈ।
8 ਵੱਜ ਗਏ, 8, ਰਾਤ ਦੇ 8। ਸਾਰਾ ਦਿਨ ਅਸੀਂ ਨਿਕਲੇ ਨਹੀਂ ਬਾਹਰ ਤੇ ਹੁਣ ਚੱਲੀ ਜਾਂਦੀ ਹੈ, ਧੁੰਦ ਵੀ ਡਿੱਗਣ ਲੱਗ ਗਈ ਤੇ ਪੂਰੀ ਤੇਜ਼ ਹਵਾ ਚੱਲੀ ਜਾਂਦੀ ਹੈ। ਹੁਣ ਚੱਲੇ ਹਾਂ ਅਸੀਂ ਗੇੜੀ ਸ਼ੇੜੀ ਲਾਉਣ। ਚਲੇ। ਮੇਰੇ ਹਸਬੰਡ ਕਹਿੰਦੇ ਚੱਲ ਤੈਨੂੰ ਸ਼ਾਪਿੰਗ ਕਰਾ ਕੇ ਲਿਆਵਾਂ ਤੇਰੀ ਐਨੀਵਰਸਰੀ ਦੀ। ਦੇਖਦੇ ਆ ਕੀ ਮਿਲਦਾ। ਉਹ ਦੇਖ ਲਓ ਕਮਲੇ।
ਬਾਏ।
ਠੀਕ ਹੈ, ਬਾਏ ਤਾਂ ਐ ਕਰਦਾ ਜਿਵੇਂ ਬਾਅਦ ਚ ਮਿਲਾਂਗੇ ਕਹਿੰਦਾ ਹੈ। ਧੁੰਦ ਵੀ ਡਿੱਗਣ ਲੱਗ ਗਈ ਹੈ।
ਹੈਲੋ ਗਾਇਜ਼, ਹੈਲੋ ਬਾਬਿਓ, ਗੁੱਡ ਮਾਰਨਿੰਗ। ਅਸੀਂ ਹੁਣੇ ਹੁਣੇ ਘਰੇ ਪਹੁੰਚ ਗਏ ਵਾਪਸ, ਘੁੰਮ ਕੇ ਆਏ ਹਾਂ। ਤੇ ਆਹ ਦੇਖ ਲਓ, ਕਹਿੰਦੇ ਬਾਹਰ ਸੌਣਾ ਅੱਜ ਅਸੀਂ।
ਹਾਂਜੀ।
ਦੋਵੇਂ ਭੈਣ ਭਰਾ ਬਾਹਰ ਸੁੱਤੇ ਪਏ ਆ, ਅਸੀਂ ਅੰਦਰ।
ਹੈਂ?
ਤੇ
ਸਾਹਿਬ ਨਾ ਰੋਣ ਲੱਗ ਗਿਆ ਸੀਗਾ, ਮੈਂ ਕਿਹਾ ਤੂੰ ਮੇਰੇ ਕੋਲ ਆਇਆ, ਮੈਨੂੰ ਜੱਫੀ ਪਾ ਕੇ ਪੈ ਗਿਆ।
ਸੋ ਜਾਓਗੇ ਬਾਹਰ? Good night.
ਸਹੀ ਹੈ ਨਾ?
ਫਿਰ ਤਾਂ ਸਾਡੇ ਬੈੱਡ ਬਣ ਜਾਣਗੇ। ਦੋ ਬੈੱਡ ਲਵਾਂਗੇ, ਇੱਕ ਮੇਰਾ ਇੱਕ ਦਾ।
ਚੰਗੋ।
ਠੀਕ ਹੈ, ਦੋ ਫਲੋਰ ਹੋਣਗੇ। ਇਹ ਥੱਲੇ ਅਸੀਂ ਸੋਵਾਂਗੇ, ਖੇਡਾਂਗੇ, ਉੱਪਰ ਅਸੀਂ ਪੜਾਂਗੇ।
ਠੀਕ ਹੈ, ਗੁੱਡ।
ਉੱਥੇ ਆਨਲਾਈਨ ਕਲਾਸ ਵੀ ਲਾ ਲਵਾਂਗੇ।
ਹੁਣ ਪੈ ਜਾਓਗੇ ਨਾ ਬਾਹਰ, ਅੰਦਰ ਨਾ ਆਇਓ ਫਿਰ।
ਤੁਸੀਂ ਬਸ ਕੁੰਡੀ ਨਾ ਲਾਇਓ, ਠੀਕ ਹੈ?
ਚੰਗੋ, ਬਾਏ।
ਬਾਏ।
ਦਾਦੀ ਦਾ ਖਾਣ ਆਣਗੇ ਨਾ, ਦਾਦੀ ਦਾ ਕੁੰਡੀ ਨਹੀਂ ਲਾਉਂਦੇ।
ਜਿਹਨੇ ਆਉਣਾ ਹੋਇਆ ਅੰਦਰ ਆ ਜਿਓ। ਬਾਏ।
ਬਾਏ।
ਨਹੀਂ ਆਣਾ।
ਬਸ ਕੁੰਡੀ ਨਾ ਲਾਇਓ।
ਬਾਏ ਸਬੂ।
ਬਾਏ।
ਬਾਏ।
ਹਰ ਰਜਾਈ ਨਾਲ ਲਾ ਲਾ ਇੱਧਰ, ਠੰਡ ਨਹੀਂ ਲੱਗੂਗੀ ਇੱਧਰ।
ਨਾ। ਛੱਡ, ਮੈਨੂੰ ਤਾਂ ਗਰਮੀ ਮੁੱਕੀ ਆਉਂਦੀ ਹੈ।
ਹਾਂ, ਲਾ ਲਾ। ਮੋਟੀ ਹੈ ਨਾ ਆਹ ਵਾਲੀ ਰਜਾਈ।
Bye,
Bye, love you,
bye.
love you, bye.
bye. ਕੁੰਡੀ ਨਾ ਲਾਇਓ, ਠੀਕ ਹੈ? ਬਾਏ।
ਕੈਮਰੇ ਬੰਦ ਕਰਦਾ।
ਨਹੀਂ, ਕੈਮਰੇ ਨਹੀਂ ਕਰਨੇ, ਕੈਮਰੇ ਨਾਲ ਥੋੜਾ ਜਿਹਾ ਚਾਨਣਾ ਹੁੰਦਾ ਹੈ।
ਚੰਗੋ।
ਜਦੋਂ ਉੱਠਾਂਗੇ ਅਸੀਂ ਕੈਮਰੇ 'ਚ ਵੀ ਦੇਖ
ਠੀਕ ਹੈ।
ਤੁਹਾਨੂੰ ਕਿਹਨੇ ਕਿਹਾ ਬਾਹਰ ਪੈਣ ਨੂੰ?
ਅਸੀਂ ਆਪੇ ਆਏ ਨਾ, ਸਾਹਿਬ ਨੇ ਉਹੀ ਮੰਜਾ ਡਾਲਿਆ ਸੀ, ਅਸੀਂ ਬਾਹਰੋਂ ਲੈ ਆਏ ਸੀਗੇ ਹਨਾ। ਸਾਹਿਬ ਕਹਿੰਦਾ ਹੁਣ ਆਪਾਂ ਬਾਹਰ ਹੀ ਪਿਆ ਕਰਾਂਗੇ। ਮੰਮਾ ਨੇ ਚੈਲੰਜ ਦਿੱਤਾ 500 ਰੁਪਏ ਦਾ, ਇਹਦਾ 500, ਇਹਦਾ 500, 1000। ਮੰਮਾ ਕਹਿੰਦੇ 1000 ਦੇਣਾ ਪਊਗਾ ਜੇ ਤੁਸੀਂ ਅੰਦਰ ਹੋਣਾ, ਠੀਕ ਹੈ? ਮੰਮਾ ਕਹਿੰਦੇ
1000 ਦੇ ਦਿਓ ਮੈਨੂੰ,
ਕੀ ਅਸੀਂ ਤਾਂ ਬਾਹਰ ਪਏ ਆ। ਜੇ ਮੰਮਾ ਨੇ ਸਾਨੂੰ 1000 ਦੇਣਾ, ਪਤਾ ਕਿਉਂ?
ਸੈਬੂ ਦੇਊਗਾ।
ਕਿਉਂਕਿ ਅਸੀਂ ਬਾਹਰ ਪਏ ਆ। 500 ਤੇਰਾ, 500 ਮੇਰਾ, ਠੀਕ ਆ ਪਾਪਾ?
ਚੰਗੋ, ਬਾਏ।
Bye, love you.
ਫਿਰ ਯਾਰ ਦੇ 5000 ਦਾ ਕੁਝ ਖਾ ਕੇ ਆਵਾਂਗੇ।
ਬਾਹਰ ਪੈ ਗਏ ਜਵਾਕ ਤੇਰੇ। ਹਾਏ, ਮੋਬਾਈਲ ਡਿੱਗ ਪਿਆ ਸੀ।